ਹਾਂਜੀ ਬਾਬਾ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ ਦੀਪ ਮਾਨਸਾ ਤੇ ਬਹੁਤ ਦਿਨ ਹੋ ਗਏ ਆਪਣੀ ਕੋਈ ਵੀਡੀਓ ਨਹੀਂ ਸੀ ਆਈ ਤੇ ਅੱਜ ਆਪਾਂ ਇੱਕ ਵੀਡੀਓ ਲੈ ਕੇ ਆ ਰਹੇ ਹਾਂ। ਆਪਣਾ ਇੱਕ ਯਾਰ ਹੈ ਬਾਹਮਣ ਨੰਗਲ ਤੋਂ, ਜਿਹਦੀ ਮੈਰਿਜ ਨੂੰ ਹੋ ਗਏ 3 ਮਹੀਨੇ ਤੇ ਆਪਾਂ ਨੂੰ ਗਿਆ ਭੁੱਲ। ਪਹਿਲਾਂ ਕਦੇ ਚਾਹ ਪੀਣ ਦੇ ਟਾਈਮ, ਰੋਟੀ ਖਾਣ ਦੇ ਟਾਈਮ ਸਾਨੂੰ ਫੋਨ ਮਾਰਦਾ ਹੁੰਦਾ ਸੀ ਕਿ ਕਿੱਥੇ ਆ ਦੀਪ, ਆ ਜਾ ਯਾਰ, ਦਿਲ ਨਹੀਂ ਲੱਗਦਾ। ਤੇ 3 ਮਹੀਨੇ ਹੋ ਗਏ ਭਰਾ ਉਹਦਾ ਵਿਆਹ ਹੋ ਗਿਆ ਤੇ ਉਦੋਂ ਮੁੜ ਕੇ ਯਾਰ ਉਹਨੂੰ ਗਿਆ ਭੁੱਲ। ਤੇ ਆਪਾਂ ਉਹਦੇ ਕੋਲ ਜਾ ਕੇ ਮਾਰਦੇ ਹਾਂ ਮੋਰਚਾ ਤੇ ਉਹਦੀ ਸ਼ੋਪ ਦੇ ਕੋਲ ਜਾ ਕੇ ਉਹਨੂੰ ਕਰਾਂਗੇ ਆਪਾਂ ਫੋਨ, ਦੇਖਾਂਗੇ ਕੀ ਰਿਐਕਟ ਆਪਣੇ ਵੀਰ ਦਾ। ਚਲੋ ਚੱਲਦੇ ਹਾਂ। ਰੱਬ ਦੀ ਪਤਾ ਨਹੀਂ ਕੀ ਮਰਜ਼ੀ ਹੋ ਗਈ, ਅੱਜ ਆਪਾਂ ਬਾਹਮਣ ਨੂੰ ਮਿਲਣ ਚੱਲੇ ਹਾਂ ਤੇ ਕਣੀਆਂ ਪੈਣੀਆਂ ਸਟਾਰਟ ਹੋ ਗਈਆਂ। ਅੱਗੇ ਆ ਰਿਹਾ ਆਪਣਾ ਸੋਨੂ ਵੀਰ। ਚਲੋ ਚੱਲਦੇ ਹਾਂ ਜੀ ਬਾਹਮਣ ਦੇ ਕੋਲ। ਬਹੁਤ ਸੋਹਣਾ, ਤੁਸੀਂ ਵੇਖ ਸਕਦੇ ਹੋ, ਬੱਦਲਵਾਈ ਹੋਈ ਪਈ ਸਾਰੇ ਪਾਸੇ। ਇਹ ਬਾਹਮਣਾ, ਤੈਨੂੰ ਯਾਦ ਕਰ ਰਹੇ ਹਾਂ ਆਪਾਂ। ਤੈਨੂੰ ਯਾਦ ਕਰਨ ਦੀ ਖੁਸ਼ੀ ਚ ਅੱਜ ਭੈਣ ਚ ਮੀਂਹ ਪੈਣ ਵਾਲਾ ਹੋ ਗਿਆ ਜੀ। ਉਹ ਜੀ ਆਪਾਂ ਬਾਹਮਣ ਨੂੰ ਮਿਲਣ ਚੱਲੇ ਆ ਤੇ ਅੱਜ ਮੀਂਹ ਪੈਣਾ ਵੀ ਸਟਾਰਟ ਹੋ ਗਿਆ। ਬਾਹਮਣ ਖੁਸ਼ ਹੋ ਰਿਹਾ ਅੱਜ ਕਿ ਦੋ ਯਾਰ ਮਿਲਣ ਜਾ ਰਹੇ ਨੇ। ਬਾਹਮਣਾ, ਆ ਗਏ ਤੇਰੇ ਕੋਲ। ਵੇਖੋ ਮਹਾਰਾਜ, ਮੌਸਮ ਵੀ ਬਹੁਤ ਸੋਹਣਾ ਹੋ ਗਿਆ। ਪਰਮਾਤਮਾ ਰੰਗ ਹੀ ਬੰਨ੍ਹਤੇ ਅੱਜ। ਅੱਜ ਪੈਗ ਸ਼ੈਗ ਦਾ ਮਾਹੌਲ ਬਣਾਤਾ ਰੱਬ ਨੇ ਵੀ। ਚਲੋ ਪਹੁੰਚਦੇ ਆ। ਸਾਡੇ ਬਾਹਮਣ ਜੀ ਵੀ ਸੋਫੀ ਨੇ ਕੁਝ ਖਾਂਦੇ ਪੀਂਦੇ ਨਹੀਂ ਹੈਗੇ। ਆਪਾਂ ਪਹੁੰਚ ਗਏ ਆ ਜੀ ਮਾਨਸਾ ਦੇ ਓਵਰ ਬ੍ਰਿਜ, ਸਰਸਾ ਰੋਡ। ਕਿਆ ਬਾਤਾਂ ਨੇ ਰੰਗ ਕਰਤਾਰ ਦੇ, ਕਿਆ ਬਾਤ ਹੈ। ਮੌਸਮ ਨੇ ਤਾਂ ਬੰਨ੍ਹਤੇ ਰੰਗ ਜੀ, ਕਿਆ ਬਾਤ ਹੈ, ਨਜ਼ਾਰੇ ਹੀ ਨਜ਼ਾਰੇ। ਬਸ 1-2 ਮਿੰਟ 'ਚ ਆਪਾਂ ਬਾਹਮਣ ਜੀ ਕੋਲ ਪਹੁੰਚਣ ਵਾਲੇ ਆ ਤੇ ਦੇਖਾਂਗੇ ਬਾਹਮਣ ਜੀ ਦਾ ਕੀ ਰਿਐਕਟ ਹੋਵੇਗਾ। ਅਜੀਬ ਜਿਹੀ ਗੱਲ ਹੈ ਯਾਰ, ਪਿੱਛੇ ਬੜਾ ਬਾਰਿਸ਼ ਹੋ ਰਹੀ ਸੀ ਤੇ ਇੱਥੇ ਸਭ ਕੁਝ ਸੁੱਕਾ ਹੀ ਹੈ। ਇੱਥੇ ਲੱਗਦਾ ਰੱਬ ਘੱਟ ਖੁਸ਼ ਹੋਇਆ। ਚਲੋ ਪਹੁੰਚਦੇ ਹਾਂ ਆਪਾਂ ਇੱਕ ਅੱਧੇ ਮਿੰਟ ਵਿੱਚ ਸਾਡੇ ਬਾਹਮਣ ਜੀ ਕੋਲ, ਮਿਲਦੇ ਹਾਂ ਬਾਹਮਣ ਨਾਲ ਜਾ ਕੇ। ਜੀ ਚੌਂਕ ਤੇ, ਤੇ ਆਪਾਂ ਬਾਹਮਣ ਨੂੰ ਕਰਾਂਗੇ ਫੋਨ, ਦੇਖਾਂਗੇ ਕੀ ਗੱਲਬਾਤ ਕਰਦੇ ਬਾਹਮਣ ਜੀ।
ਹੈਲੋ।
ਹਾਂਜੀ ਬਾਹਮਣ ਜੀ, ਕਿੱਥੇ ਹੋ?
ਮੈਂ ਬਾਈ ਸ਼ਾਪ ਤੇ।
ਕੀ ਹਾਲ ਚਾਲ ਨੇ, ਕਿੱਦਾਂ ਨੇ ਸਰਕਾਰਾਂ?
ਵਧੀਆ ਵਧੀਆ, ਨਜ਼ਾਰੇ। ਤੂੰ ਕਿੱਧਰ ਟੱਪ ਗਿਆ?
ਅੱਜ ਤਾਂ ਬਾਈ ਮੈਂ ਚੰਡੀਗੜ੍ਹ ਗਿਆ ਸੀ ਯਾਰ, ਤੇ ਤੈਨੂੰ ਕੀਤਾ ਯਾਦ, ਮੈਂ ਕਿਹਾ ਚੱਲ ਬਾਹਮਣ ਨੂੰ ਫੋਨ ਕਰੀਏ।
ਅੱਛਾ।
ਪੁਰਾਣੀਆਂ ਯਾਦਾਂ ਸਾਂਝੀਆਂ ਕਰੀਏ।
ਹਾਂ, ਜ਼ਰੂਰ ਜ਼ਰੂਰ। ਤੇ
ਉਹ ਤੂੰ ਤਾਂ ਵਿਆਹ ਕਰਾ ਕੇ ਭੁੱਲ ਗਿਆ ਭਰਾਵਾ।
ਉਹ ਨਾ ਨਾ, ਭੁੱਲ ਕਾਹਨੂੰ ਗਿਆ, ਮੈਂ ਉਰਾਂ ਪਰਾਂ ਤੁਰਿਆ ਫਿਰਿਆ ਬਸ।
ਚੱਲ ਵੇਟ, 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 ਅੱਗੇ ਮੁਲਾਜ਼ਮ ਆ ਗਿਆ, ਮੈਂ ਕਰਦਾ ਤੇਰੇ ਨਾਲ ਗੱਲ, ਵੇਟ ਕਰ। ਹਾਂਜੀ, ਆਪਾਂ ਪਹੁੰਚ ਗਏ ਹਾਂ ਜੀ ਜਵਾਹਰਕਾ ਚੁੰਗੀ ਤੇ, ਤੇ ਬਾਹਮਣ ਦੀ ਦੁਕਾਨ ਦੇ ਕੋਲ, ਤੇ ਉਹਨਾਂ ਕੋਲ ਪਹੁੰਚਾਂਗੇ, ਕਰਾਂਗੇ ਗੱਲਬਾਤ।
ਚਲੋ, ਆ ਗਿਆ ਸਾਡਾ ਬਾਹਮਣ ਵੀਰ ਦੀ ਸ਼ੋਪ, ਸ਼ਰਮਾ ਆਟੋ ਪਾਰਟਸ। ਦੇਖਦੇ ਹਾਂ ਸਾਡਾ ਬਾਹਮਣ ਦਾ। ਬਾਹਮਣ ਜੀ ਬਾਹਰ ਆ ਰਹੇ ਨੇ।
ਠੀਕ ਆ, ਮੈਂ ਕਿਹਾ ਮੇਰੀ ਆ ਬੜੇ ਟਾਈਮ ਬਾਅਦ ਮਿਲਿਆ।
ਬਾਹਮਣ, ਤੂੰ ਵਿਆਹ ਕਰਾ ਕੇ ਭੁੱਲ ਹੀ ਗਿਆ ਯਾਰ।
ਉਹ ਨਾ ਨਾ,
ਨਾ ਨਾ ਨਾ। ਹਾਂਜੀ ਬਾਬੇ, ਬਾਮਾ ਜੀ ਨਾਲ ਆਪਾਂ ਬਹਿ ਕੇ ਕੀਤੀਆਂ ਕੁਝ ਗੱਲਾਂ ਤੇ ਕੀਤੀ ਆਪਾਂ ਬਾਈ ਨਾਲ ਬਹਿ ਕੇ ਚਾਹ। ਤੇ ਆਹ ਦੇਖੋ ਬੇਸ਼ਰਮ ਲੋਕ, ਜਿਹੜੇ ਕਿ ਵਿਆਹ ਕਰਾਉਣ ਤੋਂ ਬਾਅਦ ਭਰਾ ਨੇ ਯਾਦ ਵੀ ਨਹੀਂ ਕੀਤਾ।
ਯਾਦ ਕਿਉਂ ਨਹੀਂ ਕੀਤਾ ਬਾਈ? ਮੈਂ ਬਿਜੀ ਇੰਨਾ ਕੁ ਹੋ ਗਿਆ ਸੀ, ਛੱਡ ਦੇ ਗੱਲਾਂ। ਮੈਂ ਯਾਦ ਕਿਉਂ ਨਹੀਂ ਕੀਤਾ?
ਹਾਂ, ਸਾਡੀ ਭਰਜਾਈ ਨੇ ਕਿਹਾ ਉਹ ਭਰਾਵਾ ਛੱਡ ਦੇ ਯਾਰ ਪੁਰਾਣੇ।
ਮੇਰੇ ਕੋਲ ਨੰਬਰ ਹੈ। ਨਾ ਨਾ, ਇਹ ਆਪਾਂ ਨੂੰ ਕੋਈ ਨਹੀਂ ਕਹਿ ਸਕਦਾ।
ਆਹ ਦੇਖੋ ਜੀ।
ਵਾਹ ਉਹ ਤੇਰੇ।
ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ।
ਉਹਦਾ ਸੁਭਾਅ ਨਹੀਂ ਹੈਗਾ ਇਦਾਂ ਦਾ, ਉਹ ਘੈਂਟ ਸੁਭਾਅ ਉਹਦਾ ਪੂਰਾ ਪੂਰਾ ਘੈਂਟ ਸੁਭਾਅ।
ਓਕੇ, ਹਾਂ, ਉਹਦਾ ਸਾਨੂੰ ਪਤਾ ਸਾਡੀ ਭਰਜਾਈ ਦਾ ਘੈਂਟ ਸੁਭਾਅ ਆ।
ਹਾਂ,
ਚਲੋ ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਤੇ। ਤੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਸਾਡੀ ਵੀਡੀਓ ਨੂੰ ਕਰੋ ਲਾਈਕ, ਫੋਲੋ।
ਫੋਲੋ ਵੀ ਗੱਲ।